ਗੁਰੂ ਸਾਰਿਆਂ ਨੂੰ ਮਿਲਿਆ ਤੇ ਗੁਰੂ ਸਾਹਿਬ ਸਾਰਿਆਂ ਨੂੰ ਮਿਲ ਕੇ ਸੱਚ ਦਾ ਉਪਦੇਸ਼ ਦਿੱਤਾ ਗੁਰੂ ਨੇ ਸੰਵਾਦ ਕੀਤਾ ਉਹ ਜਿਹੜੇ ਸਿੱਧ ਸਨ ਜੋਗੀ ਸਨ ਜਿਨ੍ਹਾਂ ਨੂੰ ਇੰਨੀ ਜ਼ਿਆਦਾ ਹੰਕਾਰ ਸੀ ਭੀ ਗਿਆਨ ਪੱਖੋਂ ਵੀ ਤਕੜੇ ਆ ਕੁਝ ਰਿੱਧੀਆਂ ਸਿੱਧੀਆਂ ਵੀ ਲੈ ਲਈਆਂ ਉਹਨਾਂ ਨੂੰ ਵੀ ਇੱਕ ਦਿਨ ਕਹਿਣਾ ਪੈ ਗਿਆ ਵੱਡਾ ਪੁਰਖ ਪ੍ਰਗਟਿਆ ਕਾਲ ਯੁਗ ਅੰਦਰ ਜੋਤ ਜਗਾਈ ਧੰਨ ਨਾਨਕ ਤੇਰੀ ਵੱਡੀ ਕਮਾ ਅਸੀਂ ਉਸ ਗੁਰੂ ਦੇ ਸਿੱਖ ਹਾਂ ਜਿਸ ਗੁਰੂ ਨੇ ਹਰੇਕ ਨੂੰ ਕਲਾਵੇ ਦੇ ਵਿੱਚ ਲੈ ਲਿਆ ਅੱਜ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਪਾਵਨ ਪ੍ਰਕਾਸ਼ ਦਿਹਾੜੇ ਨੂੰ ਮਨਾਉਣ ਦੇ ਲਈ ਬੈਠੇ ਹਾਂ ਗੁਰੂ ਨਾਨਕ ਪਾਤਸ਼ਾਹ ਦੇ ਸਿਧਾਂਤਾਂ ਤੇ ਚੱਲਦਿਆਂ ਗੁਰੂ ਤੇਗ ਬਹਾਦਰ ਪਾਤਸ਼ਾਹ ਮੈਂ ਉਸੇ ਜੰਮੂ ਤੇ ਕਸ਼ਮੀਰ ਕਿਉਂਕਿ ਇਕੱਠਾ ਹੀ ਹੈ ਇਸੇ ਕਸ਼ਮੀਰ ਦੀ ਧਰਤੀ ਤੋਂ ਪੰਡਿਤ ਗਏ ਸਨ ਪੰਡਿਤ ਕਿਰਪਾ ਰਾਮ ਜੀ ਦੀ ਅਗਵਾਈ ਵਿੱਚ ਗੱਲ ਕੀ ਸੀ ਹਰੇਕ ਨੂੰ ਆਪਣੀ ਗੱਲ ਕਹਿਣ ਦਾ ਹੱਕ ਹੈ ਹਰੇਕ ਨੂੰ ਆਪਣੀ ਬੋਲੀ ਬੋਲਣ ਦਾ ਹੱਕ ਹੈ ਹਰੇਕ ਨੂੰ ਆਪਣੇ ਧਰਮ ਦੇ ਅਸੂਲਾਂ ਦੇ ਮੁਤਾਬਕ ਚੱਲਣ ਦਾ ਹੱਕ ਹੈ ਪਰ ਉਦੋਂ ਵੀ ਇਹ ਹੱਕ ਖੋਏ ਜਾ ਰਹੇ ਸਨ ਸੱਤਾ ਔਰੰਗਜ਼ੇਬ ਦੇ ਪਾਸ ਸੀ ਦਿੱਲੀ ਦੇ ਤਖਤ ਉੱਤੇ ਬੈਠਾ ਸੀ ਸੱਤਾ ਦਾ ਨਸ਼ਾ ਬੜਾ ਮਾੜਾ ਹੁੰਦਾ ਹੈ ਨਸ਼ੇ ਸਾਰੇ ਹੀ ਮਾੜੇ ਨੇ ਪਰ ਸੱਤਾ ਦਾ ਨਸ਼ਾ ਅਨੇ ਵਾ ਕਤਲੋਗਾਰਤ ਕਰਵਾ ਦਿੰਦਾ ਹੈ ਉਹਨੇ ਸੱਤਾ ਦੇ ਨਸ਼ੇ ਵਿੱਚ ਜੋ ਕੁਝ ਵੀ ਕੀਤਾ ਤੁਸੀਂ ਵੀ ਜਾਣਦੇ ਹੋ ਤਿਲਕ ਤੇ ਜੰਜੂ ਦੀ ਵੀ ਗੱਲ ਸੀ ਧਾਰਮਿਕ ਆਜ਼ਾਦੀ ਦੀ ਗੱਲ ਸੀ ਪਰ ਜਿਹੜਾ ਗੁਰੂ ਦਾ ਸਿਧਾਂਤ ਹੈ ਨਾ ਕੋ ਬੈਰੀ ਨਹੀਂ ਬੇਗਾਨਾ ਸਗਲ ਸੰਗ ਹਮ ਕੋ ਬਨ ਆਈ ਉਹਦੇ ਤੇ ਚਲਦਿਆਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਕੋਲ ਜਦੋਂ ਕਸ਼ਮੀਰੀ ਪੰਡਿਤ ਗਏ ਗੱਲ ਕੱਲੇ ਕਸ਼ਮੀਰੀ ਪੰਡਤਾਂ ਦੀ ਨਹੀਂ ਸੀ ਗੱਲ ਹਿੰਦੁਸਤਾਨ ਦੇ ਅੰਦਰ ਹਰ ਤਿਲਕ ਵਾਲੇ ਤੇ ਜੰੰዱ ਵਾਲੇ ਦੀ ਸੀ ਕਸ਼ਮੀਰੀ ਪੰਡਤ ਤੇ ਆਗੂ ਸਨ ਇਹ ਸੱਚੇ ਪਾਤਸ਼ਾਹ ਨੂੰ ਜਦੋਂ ਬੇਨਤੀ ਕੀਤੀ ਤੇ ਗੁਰੂ ਦਾ ਘਰ ਜੋ ਸ਼ਰਨ ਆਵੇ ਤੇ ਸਕੰਠ ਲਾਏ ਇਹ ਬਿਰਦ ਸੁਆਮੀ ਸੰਦਾ ਗੁਰੂ ਨੇ ਕਿਹਾ ਸੀ ਜਾਓ ਜਾ ਕੇ ਕਹਿ ਦਿਓ ਗਵਰਨਰ ਸ਼ੇਰ ਅਫਗਾਨ ਖਾਨ ਨੂੰ ਸੁਨਿਆ ਲਾਵੇ ਰੰਗਜੀਬ ਨੂੰ ਜੇ ਗੁਰੂ ਨੂੰ ਝੁਕਾ ਦਵਾਂਗੇ ਤੇ ਸਾਰੇ ਮੰਨ ਜਾਣਗੇ ਤੁਸੀਂ ਭਾਵੇਂ ਮੈਂ ਉਹਦੀਆਂ ਸਾਰੀਆਂ ਗੱਲਾਂ ਨਾਲ ਕਦੀ ਸਹਿਮਤ ਨਹੀਂ ਹੋਇਆ ਔਰਿਆ ਦولت ਰਾਏ ਉਹਨੇ ਲਿਖਿਆ ਸਵਾਨੇ ਉਮਰੀ ਗੁਰੂ ਗੋਬਿੰਦ ਸਿੰਘ ਹਿੰਦੁਸਤਾਨ ਦੀ ਸਰਕਾਰ ਨੂੰ ਉਹ ਕਿਤਾਬ ਚੰਗੀ ਤਰ੍ਹਾਂ ਪੜ੍ਹਨੀ ਚਾਹੀਦੀ ਜੇ ਜੇ ਗੁਰੂ ਤੇਗ ਬਹਾਦਰ ਪਾਤਸ਼ਾਹ ਸ਼ਹਾਦਤ ਨਾ ਦਿੰਦੇ ਅੱਜ ਇਥੋਂ ਦਾ ਨਕਸ਼ਾ ਇੱਥੋਂ ਦਾ ਸੱਬਿਆ ਚਾਰ ਕੁਝ ਹੋਰ ਹੋਣਾ ਸੀ ਇਹ ਗੁਰੂ ਦੀ ਵਡਿਆਈ ਕਿ ਗੁਰੂ ਨੇ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਸ਼ਹਾਦਤ ਦਿੱਤੀ ਔਰ ਕੱਲੇ ਗੁਰੂ ਸਾਹਿਬ ਨਹੀਂ ਹੁਣ ਸ਼ਤਾਬਦੀ ਆਉਣੀ ਹੈ 350 ਸਾਲਾਂ ਕਿਹਾ ਗਿਆ ਵੀ ਸਿੱਖ ਜਿਹੜੇ ਨੇ ਪਹਿਲਾ ਸ਼ਹੀਦ ਕਰੀਏ ਉਨੇ ਸਰਕਾਰ ਸਾਹਿਬ ਕਹਿ ਰਹੇ ਸੀ ਸਿੱਖੀ ਕੋਈ ਕੱਚੀ ਨਹੀਂ ਇਹ ਠੀਕ ਹੈ ਮਾੜੇ ਤੋਂ ਮਾੜੇ ਹਾਲਾਤਾਂ ਦੇ ਵਿੱਚੋਂ ਅਸੀਂ ਨਿਕਲੇ ਹਾਂ ਪਰ ਅਸੀਂ ਗੁਰੂ ਤੇ ਫਕਰ ਕਰਕੇ ਕਹਿੰਨੇ ਆ ਮੁੱਕਾਂਗੇ ਨਹੀਂ ਸਾਨੂੰ ਸਾਡੇ ਗੁਰੂ ਦਾ ਥਾਪੜ ਹੈ ਤੇ ਸਾਡਾ ਗੁਰੂ ਪੂਰਾ ਹੈ ਉਦੋਂ ਵੀ ਪਹਿਲਾ ਸਿੱਖ ਹੀ ਸ਼ਹੀਦ ਕੀਤੇ ਸੀ ਦੇਗ ਵਿੱਚ ਉਬਾਲਦਾ ਆਰੇ ਨਾਲ چیرਤਾ ਰੂਹ ਦੇ ਵਿੱਚ ਲਪੇਟ ਕੇ ਦਿਉਂਦਿਆਂ ਸਾੜਦਾ ਇੱਛਾ ਪਤਾ ਕੀ ਸੀ ਸਿੱਖਾਂ ਦੀ ਕਿ ਕੋਈ ਸੀ ਇਹ ਸਿੱਖ ਨੂੰ ਅੱਜ ਚੇਤਿਆਂ 'ਚ ਰੱਖਣ ਦੀ ਲੋੜ ਹੈ ਥੋੜਾ ਜਿਹਾ ਸਾਨੂੰ ਵਿਸਰ ਗਿਆ ਸਿੱਖਾਂ ਨੇ ਕਿਹਾ ਸੀ ਜਦੋਂ ਪੁੱਛਿਆ ਇਸ਼ਾ ਕਹਿੰਦੇ ਜਦੋਂ ਸ਼ਹੀਦ ਕਰਿਓ ਮੁਖ ਗੁਰੂ ਵੱਲ ਹੋ। ਆਹੀ ਗੱਲ ਅਸੀਂ ਚੇਤੇ ਰੱਖਣੀ। ਦੁਨੀਆਂ ਦੇ ਕਿਸੇ ਵੀ ਖਿੱਤੇ ਦੇ ਵਿੱਚ ਰਹੀਏ ਜਿੱਥੇ ਮਰਜੀ ਰਹੀਏ ਪਰ ਮੁਖ ਆਪਣੇ ਗੁਰੂ ਵੱਲ ਹੋਵੇ। ਗੁਰੂ ਦੇ ਆਸ਼ੇ ਦੇ ਉਲਟ ਨਹੀਂ ਚੱਲਣਾ। ਗੁਰੂ ਦੇ ਸਿਧਾਂਤ ਦੇ ਉਲਟ ਨਹੀਂ ਚੱਲਣਾ। ਤੇ ਗੁਰੂ ਆਤਮਾ ਗੁਰੂ ਗ੍ਰੰਥ ਵੇਚ ਤੇ ਸਰੀਰ ਗੁਰੂ ਪੰਥ ਦੇ ਉਲਟ ਵੀ ਚੱਲਣਾ ਜੇ ਪੰਥ ਦੇ ਉਲਟ ਵੀ ਚੱਲੇ ਤੇ ਗੁਰੂ ਦੇ ਉਲਟ ਆ ਪਾਦਸ਼ਾਹ ਨੇ ਸ਼ਹਾਦਤ ਦਿੱਤੀ ਦੁਨੀਆਂ ਦੀ ਇੱਕੋ ਇੱਕ ਮਿਸਾਲ ਹੈ ਟਾਟ ਦਾ ਸਸਕਾਰ ਦਿੱਲੀ ਹੋ ਰਿਹਾ ਸੀ ਤੇ ਸੀਸ ਦਾ ਸਸਕਾਰ ਆਨੰਦਪੁਰ ਸਾਹਿਬ ਹੋ ਰਿਹਾ ਸੀ ਦੋ ਥਾਂਾਂ ਤੇ ਰਕਾਬ ਗੰਜ ਸਾਹਿਬ ਤੇ ਗੁਰਦੁਆਰਾ ਸ਼ੀਸ਼ ਗੰਜ ਸਾਹਿਬ ਆਨੰਦਪੁਰ ਸਾਹਿਬ ਅੱਜ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਤੋਂ ਸੇਧ ਲੈਣ ਦੀ ਲੋੜ ਹੈ ਗੁਰੂ ਦਾ ਉਪਦੇਸ਼ ਉਹਨੇ ਭਾਈ ਸਾਹਿਬ ਉਹ ਵੀ ਪੜ ਕੇ ਗਏ ਪੈ ਕਾਹੂ ਕੋ ਦੇਤਨਾ ਨਾ ਪਹਿਮਾਨਤ ਆਨ ਕਾਹ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਂ ਅਸੀਂ ਉਸ ਸਿਧਾਂਤ ਤੇ ਚ ਪਰ ਸਾਡਾ ਫਲਸਫਾ ਸਰਬੱਤ ਦੇ ਭਲੇ ਦਾ ਵਾ ਸ਼ਾਹ ਜਹਾਂ ਨੇ ਚਾਰ ਯੁੱਧ ਕੀਤੇ ਨੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਨਾਲ ਪਰ ਉਹਨੂੰ ਵੀ ਜਦੋਂ ਲੋੜ ਪਈ ਉਹਦੇ ਪੁੱਤਰ ਨੂੰ ਦਾਰਾ ਸ਼ਕੋ ਨੂੰ ਔਰੰਗਜ਼ੇਬ ਨੇ ਸ਼ੇਰ ਦਾ ਵਾਲ ਖਵਾਇਆ ਲਾਜ ਕਿਤੇ ਨਹੀਂ ਸੀ ਹੋਇਆ ਕਿੱਥੇ ਹੋਇਆ ਕੀਰਤਪੁਰ ਸਾਹਿਬ ਕਹਿ ਸਕਦੇ ਸੀ ਵੀ ਇਹ ਕੇ ਕੇ ਬਾਪੂ ਨੇ ਲੜਾਈਆਂ ਕੀਤੀਆਂ ਤੇ ਇਹਦੀ ਮਦਦ ਕਿਉਂ ਕਰੀਏ ਹਾਲਾਤਾਂ ਦੇ ਮੁਤਾਬਕ ਫਲਸਫੇ ਨਹੀਂ ਬਦਲਦੇ ਨੇ ਉਹ ਉਹੀ ਰਹਿਣਗੇ ਅਸੀਂ ਜਦੋਂ ਸੇਵਾ ਕਰਦੇ ਆ ਅਸੀਂ ਜਾਤ ਧਰਮ ਨਹੀਂ ਦੇਖਦੇ ਆ ਕਿਉਂਕਿ ਗੁਰੂ ਨੇ ਕਿਹਾ ਨਹੀਂ ਦੇਖਣਾ ਇਹ ਫਰਕ ਐਸਾ ਬਿਨਾਂ ਕਿਸੇ ਪੱਖਪਾਤ ਤੋਂ ਹੈ ਸੇਵਾ ਦੇ ਵਿਧ ਤੇ ਸਿੱਖਾਂ ਦਾ ਕੋਈ ਸਾਨੀ ਨਹੀਂ ਹੈ ਕਾਲਣਾਵਾ ਦੇ ਵਿਧ ਸਾਨੀ ਨਹੀਂ ਹੈ ਪਰ ਜੋ ਸਿੱਖਾਂ ਦੀਆਂ ਕੁਝ ਗੱਲਾਂ ਨੇ ਉਹਦੇ ਤੇ ਵੀ ਤਵਜੋ ਦੇਣ ਦੀ ਲੋੜ ਹੈ ਉਹਨੇ ਸਰਦਾਰ ਸਾਹਿਬ ਕਹਿ ਰਿਹਾ ਸੀ ਭਈ ਜਿਹੜਾ ਭਾਰਤ ਦਾ ਹਵਾ ਬਾਜ਼ੀ ਮੰਤਰਾਲਾ ਹੈ ਮੈਂ ਪੰਜਾਬੀ ਚ ਕਹਾਂ ਉਹਨੇ ਪਿਛੇ ਜੇ ਨੋਟੀਫਿਕੇਸ਼ਨ ਕੱਢਿਆ ਸੀ ਵੀ ਜਿਹੜੇ 에ਰਪੋਰਟਾਂ ਤੇ ਸਰਦਾਰ ਨੌਕਰੀ ਕਰਦੇ ਨੇ ਉਹ ਕਕਾਰ ਨਾ ਕਰਨ ਕਿਰਪਾ ਹਨ ਦੀ ਗੱਲ ਹੋਈ ਇੱਥੇ ਤਾਂ ਨਹੀਂ ਰੁਕਣੀ ਏ ਇੱਥੇ ਵੀ ਜਾਵੇਗੀ ਇਥੇ ਵੀ ਜਾਵੇ ਜਿੰਨਾ ਸਹਿਣ ਕਰੀ ਜਾਵਾਂਗੇ ਤੁਰ ਹੀ ਜਾਣਗੇ ਕਦੀ ਇਹਨਾਂ ਲੋਕਾਂ ਨੇ ਇਹ ਕਿਹਾ ਕਿ ਕਿਰਪਾਨ ਵਾਲਾ ਸਾਨੂੰ ਵੋਟ ਨਾ ਪਾਵੇ ਫਿਰ ਠੀਕ ਹੈ ਕਿਰਪਾਨ ਕਦੀ ਕਿਹਾ ਕਿ ਸਾਡੀ ਪਾਰਟੀ ਦੇ ਵਿੱਚ ਉਹ ਬੰਦਾ ਹੋਵੇ ਸੇਖ ਹੋਵੇ ਤੇ ਕਿਰਪਾ ਨਾ ਭਾਵੇ ਨਹੀਂ ਯਕੀਨੀਤੀ ਇਹ ਸਾਡਾ ਫੰਡਾਮੈਂਟਲ ਰਾਈਟ ਹੈ ਔਰ ਇਹਨਾਂ ਦੇ ਸੰਵਿਧਾਨ ਨੇ ਦਿੱਤਾ ਹੈ ਅਸੀਂ ਕਿਰਪਾ ਪਾ ਸਕਦੇ ਭਾਵੇਂ ਕਿ ਮੈਂ ਉਹਦੇ ਤੋਂ ਪਹਿਲਾਂ ਗੁਰੂ ਦੀ ਗੱਲ ਮੰਨਦਾ ਹੈ ਮੈਂ ਕੀ ਪਾਉਣਾ ਹੈ ਕੀ ਨਹੀਂ ਪਾਉਣਾ ਸਿੱਖ ਨੇ ਕੀ ਪਾਉਣਾ ਹੈ ਕੀ ਨਹੀਂ ਪਾਉਣਾ ਇਹ ਸਾਡਾ ਗੁਰੂ ਤੈਅ ਕਰਦਾ ਹੈ ਤੇ ਗੁਰੂ ਨੇ ਤੈਅ ਕੀਤਾ ਹੈ ਸਾਡੀ ਡੈਫੀਨੇਸ਼ਨ ਕੋਈ ਸਰਕਾਰ ਨਹੀਂ ਤੈਅ ਕਰੇਗੀ ਗੁਰੂ ਨੇ ਸੋਹਾਰ ਗੁਰੂ ਨੇ ਤੈਅ ਕੀਤਾ ਜਦੋਂ ਗੁਰੂ ਨੇ ਕਹਿ ਦਿੱਤਾ ਕਿ ਪੰਜ ਕੱਕੇ ਪਾਉਣੇ ਨੇ ਤੇ ਪਾਉਣੇ ਨੇ 1925 ਵਿੱਚ ਗੋਰੇ ਸੀ 1825 'ਚ ਅਸੀਂ ਸੀ 1725 'ਚ ਮੁਗਲ ਸੀ ਯਾਦ ਇਹ ਨੇ ਸਮੇਂ ਦੇ ਨਾਲ ਸਿੱਖੀ ਥੋੜਾ ਬਦਲਣੀ ਹੈ ਇਹ ਤੇ ਉਹੀ ਰਹਿਣੀ ਜੋ ਗੁਰੂ ਨੇ ਕਿਹਾ ਇਸ ਕਰਕੇ ਕਬਰਉਣਾ ਨਹੀਂ ਜਾਇਦਾ ਸਭ ਕੁਝ ਉਥਾ ਸੱਚ ਹੈ ਸੱਚ ਨਿਪੜਾਏ ਕੂੜ ਨਖੁੱਟਾ ਨਾਨਕਾ ਓੜਕ ਸੱਚ ਮੈਂ ਬੜਾ ਇੱਕ ਇਮੋਸ਼ਨਲ ਸਿੱਖ ਹਾਂ ਮੈਂ ਜਦੋਂ ਸਿੱਖਾਂ ਦਾ ਟਕਰਾਅ ਵੇਖਦਾ ਤੇ ਮੈਨੂੰ ਦੁੱਖ ਹੁੰਦਾ ਹੈ ਪਰਿਵਾਰ ਆਪਸ ਵਿੱਚ ਲੜਦਾ ਚੰਗਾ ਨਹੀਂ ਲੱਗਦਾ ਅਸੀਂ ਪਰਿਵਾਰ ਸਾਡਾ ਬਾਪੂ ਧਾਰਮਿਕ ਤੌਰ ਤੇ ਗੁਰੂ ਗੋਬਿੰਦ ਸਿੰਘ ਮਾਤਾ ਸਭ ਗੌਰ ਵਾਸੀ ਆਨੰਦਪੁਰ ਸਾਹਿਬ ਦੇ ਦੁਨੀਆਂ ਦੇ ਕਿਸੇ ਵੀ ਖਿੱਤੇ 'ਚ ਸਿੱਖ ਵਸੇ ਬੜੀਆਂ ਸਾਡੀਆਂ ਸਾਂਝਾਂ ਨੇ ਉਹਦੇ ਵਿੱਚ ਇੱਕ ਇਹ ਵੀ ਸਾਂਝ ਹੈ ਦੁਨੀਆਂ ਦੇ ਕਿਸੇ ਵੀ ਖਿੱਤੇ 'ਤੇ ਵਸਣ ਵਾਲਾ ਸਿੱਖ ਵਾਸੀ ਆਨੰਦਪੁਰ ਸਾਹਿਬ ਦਾ ਇਹ ਸਾਡੀ ਕੌਮੀਅਤ ਹੈ ਸਿੱਖ ਖਾਲਸਾ ਪਰ ਝਗੜੇ ਤੇ ਚੰਗੇ ਨਹੀਂ ਲੱਗਦੇ ਖਾਨਾ ਜੰਗੀ ਕੌਮਾਂ ਦੀ ਮੈਂ ਇਤਿਹਾਸ ਨੂੰ ਪੜਨ ਦਾ ਬੜਾ ਸ਼ਕੀਨ ਆ ਪਰ ਮੈਂ ਪੂਰੀ ਜ਼ਿੰਦਗੀ ਇੱਕ ਕਿਤਾਬ ਨਹੀਂ ਪੜ ਸਕਿਆ ਤੇ ਸ਼ਾਇਦ ਮੈਂ ਕਦੀ ਨਹੀਂ ਪੜ ਸਕਾਂ ਇਹ ਤੇ ਮੈਂ ਪੜ ਲਿਆ ਸਿੱਖ ਰਾਜ ਕਿਵੇਂ ਬਣਿਆ ਚਾਹ ਨਾ ਪੜਿਆ ਪਰ ਇਹ ਨਹੀਂ ਪੜ ਹੋਇਆ ਸਿੱਖ ਰਾਜ ਕਿਵੇਂ ਗਿਆ ਸੋਚਿਆ ਕਦੀ ਅੱਜ ਕੀ ਕਰ ਰਹੇ ਸੀ ਇੱਕ ਬਿਰਤਾਂਤ ਚੱਲਦਾ ਹੈ ਖੂਨ ਦੇ ਉੱਤੇ ਉਹ ਖੂਨ ਤੋਂ ਅੱਗੇ ਪਹੁੰਚਦਾ ਹੈ ਸ਼ਾਮ ਤੱਕ ਲਾਲਾ ਲਾਲਾ ਹੋ ਜਾਂਦੀ ਸਿੱਖਾਂ ਚ ਅਸੀਂ ਸਿਧਾਂਤ ਮਗਰ ਚੱਲਣਾ ਸੀ ਕਿਸੇ ਬਿਰਤਾਂਤ ਮਗਰ ਨਹੀਂ ਸੀ ਚੱਲਣਾ ਉਦੋਂ ਕੀ ਹੋਇਆ ਆਵੀ ਰਲਿਆਈ ਗੋਰਿਆਣਾ ਉਹ ਵੀ ਰਲਿਆਈ ਗੋਰਿਆਣਾ ਗਦਾਰ ਹੈਗੇ ਸੀ ਧਿਆਨ ਸਿੰਘ ਡੋਗਰੇ ਵਰਗੇ ਮਿਸ਼ਰ ਤੇਜਾ ਸਿੰਘ ਵਰਗੇ ਲਾਲ ਸਿੰਘ ਵਰਗੇ ਪਰ ਸ਼ਕਤ ਦੇ ਵੇਤੀ ਅਸੀਂ ਬੜੇ ਮਾਰਦੇ ਜਿੱਦਣ ਕਵਰ ਪਸ਼ੋਰਾ ਸਿੰਘ ਨੂੰ اٹਕ ਦੇ ਕਿਲੇ ਚ ਕੈਦ ਕੀਤਾ ਕਵਰ ਪਸ਼ੋਰਾ ਸਿੰਘ ਵੀ ਮਹਾਰਾਜਾ ਸ਼ੇਰੇ ਪੰਜਾਬ ਦਾ ਪੁੱਤ ਸੀ ਉਹਨੂੰ ਮਾਰਨ ਲੱਗੇ ਉਹ ਕਹਿੰਦਾ ਮੇਰੀ ਗੱਲ ਸੁਣੋ ਭਰਾਓ ਮਾਰਦੇ ਦੇਣਾ ਹੀ ਪਰ ਇੱਕ ਗੱਲ ਦਾ ਖਿਆਲ ਕਰਿਓ ਜਿੱਥੇ ਮੇਰਾ ਸਕਾਰ ਹੋਵੇ ਮੇਰੀ ਯਾਦ ਨਾ ਬਣਾਈ ਉਹ ਕਹਿੰਦੇ ਕਿਉਂ ਉਹ ਕਹਿੰਦਾ ਵੀ ਯਾਦ ਬਣਾਉਂਗੇ ਲੋਕ ਆਉਣਗੇ ਉਹ ਕਹਿਣਗੇ ਵੀ ਸਿੱਖਾ ਨਹੀਂ ਸਿੱਖੇ ਪੰਜਾਬ ਦਾ ਪੁੱਤ ਮਾਰ ਦਿੱਤਾ ਸਿੱਖ ਹੀ ਸੰਭਾਰੀ ਸਿੱਖਾ ਨੇ ਸਿੱਖ ਮਾਰਤਾ ਨਹੀਂ ਇਸ ਨੇ ਆ ਚੰਗਾ ਨਹੀਂ ਜਾਣਾ ਉਹਨੂੰ ਵੱਢਣ ਤੋਂ ਬਾਅਦ ਦਰਿਆ ਦੇ ਵਿੱਚ ਰੋੜਿਆ ਗਿਆ ਸੀ اٹਕ ਦੇ ਵਿੱਚ ਖਾਨਾ ਜੰਗੀ ਕੌਮਾਂ ਲਈ ਚੰਗੀ ਨਹੀਂ ਹੈ ਅਸੀਂ ਫੇਰ ਪਏ ਹੋਏ ਸਭ ਤੋਂ ਵੱਧ ਗੁਰੂ ਨੇ ਆਖਿਆ ਵੀ ਹੋਂਵੇਂ ਛੱਡੋ ਹਰੇਕ ਨੇ ਪੰਡ ਚੁੱਕੀ ਹੋਈ ਹੈ ਹੰਕਾਰ ਮੈਂ ਸਿਆਣਾ ਦੁਜਾ ਨਿਆਣਾ ਕਿੱਥੇ ਜਾ ਕੇ ਰੁਕਾਂਗਾ ਕੀ ਚਾਹੁੰਨੇ ਆ ਕੀ ਕਰਾਂਗੇ ਕੋਈ ਵੇਲਾ ਸੀ ਕਾਉਮ ਇੱਕ ਗੱਲ ਕਰਦੀ ਸੀ ਤੇ ਸਰਕਾਰ ਗੱਲ ਕੋਲਾਂ ਕੇ ਵੀ ਸੁਣਦੀ ਸੀ ਹੁਣ ਪਾਈ ਜਾ ਰੌਲਾ ਬੰਦੀ ਸਿੰਘ ਰਿਹਾ ਕਰੋ ਕਠਿਨੀ ਹੈਗੇ ਅਗਲੇ ਕਹਿੰਦੇ ਠੀਕ ਹੈ ਇਹ ਤੇ ਪਾਟੇ ਪੈ ਨਹੀਂ ਟੁੱਟੇ ਪੈ ਨਹੀਂ ਉਨਾ ਚਿਰ ਤੱਕ ਸੁਣਵਾਈਆਂ ਨਹੀਂ ਹੁੰਦੀਆਂ ਸਜਣੋ ਜਿੰਨਾ ਚਿਰ ਤੱਕ ਪਰਿਵਾਰ ਦੇ ਵਿੱਚ ਇਤਫਾਕ ਨਾ ਹੋਵੇ ਆਪਾਂ ਆਪਣੇ ਘਰਾਂ 'ਚ ਰਹਿੰਦੇ ਆਪਣੇ ਘਰੇ ਲੜਾਈ ਪੈ ਜੇ ਤੇ ਗਵਾਂਢੀ ਕਹਿੰਦੇ ਵੀ